ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਗੱਲ ਕਰਨ ਲੱਗਿਆ ਕਿ ਇਹੋ ਜਿਹੇ ਮਹਾਰਾਜੇ ਦੀ ਜੋ ਕਿ ਬਹੁਤ ਹੀ ਦਿਆਲੂ, ਬਹੁਤ ਬਹਾਦਰ, ਜਿਸ ਨੇ ਕਿ ਇਕੱਲਾ ਕਿਸੇ ਇੱਕ ਖਿੱਤੇ ਵਿੱਚ ਨਹੀਂ ਸਗੋਂ ਲੋਕਾਂ ਦੇ ਦਿਲਾਂ ਉੱਤੇ ਵੀ ਰਾਜ ਕੀਤਾ। ਮੈਂ ਗੱਲ ਕਰ ਰਿਹਾ ਖਾਲਸਾ ਰਾਜ ਦੇ ਮਹਾਨ ਮਹਾਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ। ਮਹਾਰਾਜਾ ਰਣਜੀਤ ਸਿੰਘ ਉਹ ਰਾਜਾ ਹੋਏ ਨੇ ਜਿਨ੍ਹਾਂ ਨੇ ਅਫਗਾਨ ਤੱਕ ਸਿੱਖ ਰਾਜ ਕਾਇਮ ਕੀਤਾ। ਮਹਾਰਾਜਾ ਰਣਜੀਤ ਸਿੰਘ ਉਹ ਰਾਜਾ ਸੀ ਜਿਸ ਦੇ 40-42 ਸਾਲ ਦੇ ਰਾਜ ਵਿੱਚ ਇੱਕ ਵੀ ਫਾਂਸੀ ਨਹੀਂ ਦਿੱਤੀ ਗਈ ਅਤੇ ਉਸ ਦੇ ਰਾਜ ਦੇ ਵਿੱਚ ਇੱਕ ਵੀ ਜੇਲ੍ਹ ਨਹੀਂ ਸੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਲੋਕ ਵਿਦੇਸ਼ੋਂ ਆ ਕੇ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਨੌਕਰੀ ਕਰਦੇ ਸੀ। ਇੱਕੋ ਸ਼ਰਤ ਦੇ ਉੱਤੇ ਉਹਨਾਂ ਨੂੰ ਨੌਕਰੀ ਉੱਤੇ ਰੱਖਿਆ ਜਾਂਦਾ ਸੀ ਕਿ ਪੱਗ ਬੰਨ੍ਹ ਕੇ ਨੌਕਰੀ ਕਰਨਗੇ, ਧਰਮ ਜੋ ਉਹਨਾਂ ਦਾ ਹੈ ਉਹੀ ਰਹੂਗਾ। ਮਹਾਰਾਜਾ ਰਣਜੀਤ ਸਿੰਘ ਨੇ ਉਸ ਸਮੇਂ ਇੱਕ ਨਾਨਕਸ਼ਾਹੀ ਸਿੱਕਾ ਜਾਰੀ ਕੀਤਾ ਜਿਸ ਦੀ ਕੀਮਤ ਉਸ ਸਮੇਂ ਲਗਭਗ 13 ਪਾਉਂਡ ਦੇ ਬਰਾਬਰ ਸੀ। ਮਹਾਰਾਜਾ ਰਣਜੀਤ ਸਿੰਘ ਇੱਕ ਕੱਲਾ ਇਕਲੌਤਾ ਭਾਰਤ ਦਾ ਰਾਜਾ ਸੀ ਜਿਸ ਦੇ ਜਿਉਂਦੇ ਜੀ ਅੰਗਰੇਜ਼ਾਂ ਨੇ ਉਸ ਦੇ ਰਾਜ ਵੱਲ ਨੂੰ ਮੂੰਹ ਤੱਕ ਨਹੀਂ ਕੀਤਾ। ਇੰਨਾ ਖੌਫ ਸੀ ਮਹਾਰਾਜਾ ਰਣਜੀਤ ਸਿੰਘ ਦੇ ਜਰਨੈਲਾਂ ਦਾ, ਮਹਾਰਾਜਾ ਰਣਜੀਤ ਸਿੰਘ ਦਾ ਦੁਨੀਆ ਦੇ ਵਿੱਚ। ਤੇ ਆਓ ਹੁਣ ਵਿਸਥਾਰ ਨਾਲ ਜਾਣਦੇ ਹਾਂ ਮਹਾਰਾਜਾ ਰਣਜੀਤ ਸਿੰਘ ਦੀ ਜੀਵਨੀ ਬਾਰੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ YouTube channel ਦੇ ਉੱਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਓ ਸ਼ੁਰੂ ਕਰਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦਾ ਜਨਮ 13 ਨਵੰਬਰ 1780 ਨੂੰ ਗੁਜਰਾਂਵਾਲਾ, ਪਾਕਿਸਤਾਨ ਦੇ ਵਿੱਚ ਹੋਇਆ। ਉਹਨਾਂ ਦੀ ਮਾਤਾ ਦਾ ਨਾਮ ਰਾਜ ਕੌਰ ਸੀ ਤੇ ਪਿਤਾ ਦਾ ਨਾਮ ਮਹਾ ਸਿੰਘ ਸੀ। ਮਹਾ ਸਿੰਘ ਸ਼ੁਕਰਚੱਕੀਆ ਮਿਸਲ ਦਾ ਸਰਦਾਰ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਇਆ ਤਾਂ ਮਹਾ ਸਿੰਘ ਚੱਠਿਆਂ ਖਿਲਾਫ ਇੱਕ ਲੜਾਈ ਲੜ ਰਿਹਾ ਸੀ ਤੇ ਉਸ ਨੂੰ ਲੜਾਈ ਦੇ ਮੈਦਾਨ ਦੇ ਵਿੱਚ ਹੀ ਸੁਨੇਹਾ ਮਿਲਿਆ ਕਿ ਤੁਹਾਡੇ ਘਰ ਪੁੱਤਰ ਨੇ ਜਨਮ ਲਿਆ। ਤਾਂ ਮਹਾ ਸਿੰਘ ਨੇ ਪੁੱਛਿਆ ਕਿ ਪੁੱਤਰ ਦਾ ਨਾਂ ਕੀ ਰੱਖਿਆ? ਤਾਂ ਸਿਪਾਹੀ ਨੇ ਦੱਸਿਆ, ਪੁੱਤਰ ਦਾ ਨਾਂ ਜੀ ਬੁੱਧ ਸਿੰਘ ਰੱਖਿਆ ਗਿਆ। ਤੇ ਇਹ ਸੁਣ ਕੇ ਮਹਾ ਸਿੰਘ ਨੇ ਲੜਾਈ ਦੇ ਮੈਦਾਨ ਵੱਲ ਨੂੰ ਦੇਖਿਆ ਤੇ ਕਿਹਾ, ਇਹ ਰਣ ਦਾ ਮੈਦਾਨ ਆ, ਰਣ ਦਾ ਮੈਦਾਨ ਮੈਂ ਜਿੱਤਿਆ ਤੇ ਇਸੇ ਖੁਸ਼ੀ ਦੇ ਵਿੱਚ ਬੇਟੇ ਦਾ ਨਾਂ ਬੁੱਧ ਸਿੰਘ ਨਹੀਂ, ਰਣਜੀਤ ਰੱਖਿਆ ਜਾਊਗਾ। ਉਸ ਦਿਨ ਤੋਂ ਹੀ ਮਹਾਰਾਜਾ ਰਣਜੀਤ ਸਿੰਘ ਦਾ ਨਾਂ ਰਣਜੀਤ ਸਿੰਘ ਪਿਆ। ਜਦੋਂ ਰਣਜੀਤ ਸਿੰਘ ਸਿਰਫ 5 ਸਾਲ ਦਾ ਸੀ ਤਾਂ ਉਸ ਨੂੰ ਚੇਚਕ ਦੀ ਭਿਆਨਕ ਬਿਮਾਰੀ ਨੇ ਘੇਰ ਲਿਆ ਤੇ ਵੈਦ ਨੇ ਮਹਾ ਸਿੰਘ ਨੂੰ ਦੱਸਿਆ ਕਿ ਰਣਜੀਤ ਸਿੰਘ ਕਦੇ ਵੀ ਇੱਕ ਅੱਖ ਤੋਂ ਨਹੀਂ ਦੇਖ ਸਕੂਗਾ। ਤੇ ਇਸ ਚੇਚਕ ਦੀ ਬਿਮਾਰੀ ਨੇ ਮਹਾਰਾਜਾ ਰਣਜੀਤ ਸਿੰਘ ਦੇ ਸਰੀਰਕ ਵਧਣ ਫੁੱਲਣ ਦੇ ਵਿੱਚ ਵੀ ਕਾਫੀ ਪ੍ਰਭਾਵ ਪਾਇਆ। ਮਹਾਰਾਜਾ ਰਣਜੀਤ ਸਿੰਘ ਦਾ ਕੱਦ ਸਿਰਫ 5 ਫੁੱਟ 2 ਇੰਚ ਸੀ ਤੇ ਉਹ ਬਹੁਤੇ ਲੰਬੇ ਚੌੜੇ ਵੀ ਨਹੀਂ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਸਿਰਫ 12 ਸਾਲ ਦੇ ਸੀ ਤਾਂ ਉਹਨਾਂ ਦੇ ਸਿਰ ਦੇ ਉੱਤੋਂ ਉਹਨਾਂ ਦੇ ਪਿਤਾ ਦਾ ਸਾਇਆ ਉੱਠ ਜਾਂਦਾ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਸ਼ੁਕਰਚੱਕੀਆ ਮਿਸਲ ਦਾ ਸਰਦਾਰ ਬਣਾ ਦਿੱਤਾ ਜਾਂਦਾ। ਮਹਾਰਾਜਾ ਰਣਜੀਤ ਸਿੰਘ ਦੀ ਉਮਰ ਛੋਟੀ ਹੋਣ ਕਰਕੇ ਉਹਨਾਂ ਦਾ ਸਾਰਾ ਮਿਸਲ ਦਾ ਕੰਮ ਉਹਨਾਂ ਦੀ ਮਾਤਾ ਰਾਜ ਕੌਰ ਦੇਖਦੀ ਸੀ। ਮਹਾਰਾਜਾ ਰਣਜੀਤ ਸਿੰਘ ਦੀ ਪੜ੍ਹਾਈ ਦੇ ਵਿੱਚ ਕੋਈ ਬਹੁਤੀ ਦਿਲਚਸਪੀ ਨਹੀਂ ਸੀ। ਉਹਨਾਂ ਨੂੰ ਸ਼ਿਕਾਰ ਖੇਡਣਾ, ਤਲਵਾਰਬਾਜ਼ੀ ਤੇ ਘੋੜਸਵਾਰੀ ਬਹੁਤ ਪਸੰਦ ਸੀ। ਜਦੋਂ ਵੀ ਉਹਨਾਂ ਨੂੰ ਪੜ੍ਹਨ ਭੇਜਿਆ ਜਾਂਦਾ ਤਾਂ ਉਹ ਆਪਣੇ ਦੋਸਤਾਂ ਦੇ ਨਾਲ ਅਕਸਰ ਸ਼ਿਕਾਰ ਖੇਡਣ ਚਲੇ ਜਾਂਦੇ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਸਿਰਫ 13 ਸਾਲ ਦੇ ਸੀ ਤਾਂ ਉਹ ਸ਼ਿਕਾਰ ਖੇਡਦੇ ਖੇਡਦੇ ਇੱਕ ਜਾਨਵਰ ਦਾ ਪਿੱਛਾ ਕਰਦੇ ਹੋਏ ਆਪਣੇ ਕੱਟੜ ਦੁਸ਼ਮਣ ਚੱਠਿਆਂ ਦੇ ਇਲਾਕੇ ਵਿੱਚ ਜਾ ਵੜਦੇ ਨੇ ਤੇ ਦੂਜੇ ਪਾਸੇ ਹਸ਼ਮਤ ਖਾਨ ਚੱਠਾ ਵੀ ਸ਼ਿਕਾਰ ਖੇਡਣ ਆਇਆ ਹੁੰਦਾ। ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਦੇਖਦਾ ਤਾਂ ਉਸਦੇ ਦਿਲ ਵਿੱਚ ਖਿਆਲ ਆਉਂਦਾ ਕਿ ਅੱਜ ਮੌਕਾ ਹੈ ਸ਼ੁਕਰਚੱਕੀਆ ਮਿਸਲ ਦੇ ਆਖਰੀ ਵੰਸ਼ਜ ਨੂੰ ਖਤਮ ਕਰਨ ਦਾ, ਤੇ ਉਹ ਮਹਾਰਾਜਾ ਰਣਜੀਤ ਸਿੰਘ ਦੇ ਉੱਤੇ ਹਮਲਾ ਕਰਦਾ ਤੇ ਮਹਾਰਾਜਾ ਰਣਜੀਤ ਸਿੰਘ ਉਸ ਦਾ ਵਾਰ ਰੋਕ ਲੈਂਦੇ ਨੇ ਤੇ ਪਲਟਵਾਰ ਕਰਦੇ ਨੇ ਤਾਂ ਚੱਠੇ ਦਾ ਸਿਰ ਧੜ ਨਾਲੋਂ ਅਲੱਗ ਕਰ ਦਿੰਦੇ ਨੇ। ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਦੀ ਉਮਰ ਸਿਰਫ 13 ਸਾਲ ਦੀ ਸੀ ਤੇ ਚੱਠਾ 42 ਤੋਂ 45 ਸਾਲ ਦਾ ਇੱਕ ਜੁਝਾਰੂ ਯੋਧਾ ਸੀ। ਮਹਾਰਾਜਾ ਰਣਜੀਤ ਸਿੰਘ ਚੱਠੇ ਦਾ ਸਿਰ ਵੱਢ ਕੇ ਆਪਣੀ ਮਿਸਲ ਲਿਆ ਕੇ ਨੇਜੇ ਉੱਤੇ ਟੰਗ ਦਿੰਦੇ ਨੇ ਤੇ ਚੱਠਿਆਂ ਨੂੰ ਸੁਨੇਹਾ ਭੇਜ ਦਿੰਦੇ ਨੇ, ਜੇਕਰ ਤੁਹਾਨੂੰ ਆਪਣੇ ਸਰਦਾਰ ਦਾ ਸਿਰ ਚਾਹੀਦਾ ਤਾਂ ਮੇਰੀ ਅਧੀਨਗੀ ਕਬੂਲ ਲਓ। ਤੇ ਇਸੇ ਤਰ੍ਹਾਂ ਹੁੰਦਾ, ਚੱਠੇ ਮਹਾਰਾਜਾ ਰਣਜੀਤ ਸਿੰਘ ਨੂੰ ਆਪਣਾ ਸਰਦਾਰ ਮੰਨ ਲੈਂਦੇ ਨੇ। ਇਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਚਾਰੇ ਪਾਸੇ ਚਰਚੇ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਹੌਲੀ-ਹੌਲੀ ਮਹਾਰਾਜਾ ਰਣਜੀਤ ਸਿੰਘ ਨੇ ਹੋਰ ਵੀ ਇਲਾਕੇ ਜਿੱਤੇ ਤੇ ਆਪਣੇ ਰਾਜ ਦੇ ਵਿੱਚ ਸ਼ਾਮਲ ਕੀਤੇ। ਹੁਣ ਮਹਾਰਾਜਾ ਰਣਜੀਤ ਸਿੰਘ 19 ਸਾਲ ਦੇ ਹੋ ਚੁੱਕੇ ਸੀ ਤੇ ਉਸ ਸਮੇਂ ਹੀ ਅਹਿਮਦ ਸ਼ਾਹ ਅਬਦਾਲੀ ਦਾ ਪੋਤਾ ਸ਼ਾਹ ਜਮਾਲ ਲਾਹੌਰ ਦੇ ਉੱਤੇ ਹਮਲਾ ਕਰਦਾ। ਉਹ ਲਾਹੌਰ ਦਾ ਕਿਲ੍ਹਾ ਦੱਬ ਲੈਂਦਾ ਤੇ ਉੱਥੇ ਲੋਕਾਂ ਨੂੰ ਬਹੁਤ ਕੁੱਟਦਾ ਮਾਰਦਾ ਤੇ ਉਹਨਾਂ ਦੀਆਂ ਔਰਤਾਂ ਦੀ ਇੱਜ਼ਤ ਬੇਪਤ ਕਰਦਾ। ਇਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਲਾਹੌਰ ਦੇ ਉੱਤੇ ਚੜ੍ਹਾਈ ਕਰਦੇ ਨੇ ਤੇ ਸ਼ਾਹ ਜਮਾਲ ਨੂੰ ਜਾ ਕੇ ਲਲਕਾਰਦੇ ਨੇ ਤੇ ਕਹਿੰਦੇ ਨੇ, ਬਾਹਰ ਨਿਕਲ ਅਹਿਮਦ ਸ਼ਾਹ ਅਬਦਾਲੀ ਦੇ ਪੋਤਿਆ, ਤੈਨੂੰ ਚੜ੍ਹਤ ਸਿੰਘ ਦਾ ਪੋਤਾ ਲਲਕਾਰ ਰਿਹਾ। ਪਰ ਸ਼ਾਹ ਜਮਾਲ ਆਪਣੇ ਕਿਲ੍ਹੇ ਦੇ ਵਿੱਚੋਂ ਬਾਹਰ ਨਹੀਂ ਨਿਕਲਦਾ ਤੇ ਉਹ ਆਪਣੀ ਸੈਨਾ ਦੇ ਨਾਲ ਅੰਦਰ ਹੀ ਲੁਕਿਆ ਰਹਿੰਦਾ। ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਉੱਥੋਂ ਵਾਪਸ ਆ ਜਾਂਦੇ ਨੇ ਤੇ ਉਸ ਤੋਂ ਕੁਝ ਸਮਾਂ ਬਾਅਦ ਮਹਾਰਾਜਾ ਰਣਜੀਤ ਸਿੰਘ ਤੇ ਸ਼ਾਹ ਜਮਾਲ ਦੀ ਜੰਗ ਹੁੰਦੀ ਆ, ਜਿਸ ਵਿੱਚ ਮਹਾਰਾਜਾ ਰਣਜੀਤ ਸਿੰਘ ਸ਼ਾਹ ਜਮਾਲ ਨੂੰ ਪੰਜਾਬ ਚੋਂ ਉਖਾੜ ਦਿੰਦੇ ਨੇ ਤੇ ਲਾਹੌਰ ਦਾ ਕਿਲ੍ਹਾ ਸਾਂਭ ਲੈਂਦੇ ਨੇ। ਜਦੋਂ ਲਾਹੌਰ ਦਾ ਕਿਲ੍ਹਾ ਸਾਂਭਦੇ ਨੇ ਤਾਂ ਉਸ ਤੋਂ ਬਾਅਦ ਹੀ ਰਣਜੀਤ ਸਿੰਘ ਨੂੰ ਮਹਾਰਾਜਾ ਦਾ ਖਿਤਾਬ ਦਿੱਤਾ ਜਾਂਦਾ ਤੇ ਉਸ ਤੋਂ ਇੱਕ ਸਾਲ ਬਾਅਦ 12 ਅਪ੍ਰੈਲ 1801 ਨੂੰ ਮਹਾਰਾਜਾ ਰਣਜੀਤ ਸਿੰਘ ਦੀ ਤਾਜਪੋਸ਼ੀ ਹੁੰਦੀ ਆ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਸਿੰਘਾਸਣ ਦੇ ਉੱਤੇ ਬੈਠਣ ਲਈ ਕਿਹਾ ਜਾਂਦਾ, ਪਰ ਮਹਾਰਾਜਾ ਰਣਜੀਤ ਸਿੰਘ ਇਸ ਤੋਂ ਸਾਫ਼ ਮਨ੍ਹਾ ਕਰ ਦਿੰਦਾ। ਉਹ ਕਹਿੰਦਾ ਕਿ ਮੈਂ ਤਖਤ ਤੇ ਨਹੀਂ, ਜਾਂ ਤਾਂ ਮੈਂ ਦਰੀ ਉੱਤੇ ਬੈਠਾਂਗਾ ਤੇ ਜਾਂ ਇੱਕ ਕੁਰਸੀ ਦੇ ਉੱਤੇ। ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਵੀ ਦਰਬਾਰ ਲੱਗਦਾ ਤਾਂ ਉਹ ਅਕਸਰ ਕੁਰਸੀ ਦੇ ਉੱਤੇ ਬੈਠਦੇ ਸੀ। ਹੁਣ ਗੱਲ ਕਰਦੇ ਹਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਕਿ ਕਿਹੋ ਜਿਹਾ ਸੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤੇ ਦਰਬਾਰ।
ਮਹਾਰਾਜਾ ਰਣਜੀਤ ਸਿੰਘ ਦੇ ਸੈਨਾ ਦੇ ਵਿੱਚ ਜੇਕਰ ਹਰੀ ਸਿੰਘ ਨਲੂਏ ਵਰਗੇ, ਜਨਰਲ ਜ਼ੋਰਾਵਰ ਸਿੰਘ ਵਰਗੇ ਮਹਾਨ ਸਿੱਖ ਯੋਧੇ ਸੀ, ਤਾਂ ਉੱਥੇ ਹੀ ਫਕੀਰ ਅਜ਼ੀਜ਼ੁਦੀਨ ਵਰਗੇ ਮੁਸਲਮਾਨ ਵੱਡੇ ਅਹੁਦਿਆਂ ਦੇ ਉੱਤੇ ਸੀ ਤੇ ਦੀਵਾਨ ਮੁਹਕਮ ਚੰਦ ਵਰਗੇ ਹਿੰਦੂ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਨੂੰ ਚਾਰ ਚੰਦ ਲਾਉਂਦੇ ਸੀ। ਮਹਾਰਾਜਾ ਰਣਜੀਤ ਸਿੰਘ ਨੇ ਕੁਰਾਨ ਸ਼ਰੀਫ ਦਾ ਪਹਿਲੀ ਵਾਰ ਪੰਜਾਬੀ ਦੇ ਵਿੱਚ ਅਨੁਵਾਦ ਕਰਵਾਇਆ ਸੀ। ਜੇਕਰ ਮਹਾਰਾਜਾ ਰਣਜੀਤ ਸਿੰਘ ਨੇ ਸ੍ਰੀ ਹਰਿਮੰਦਰ ਸਾਹਿਬ ਲਈ ਸੋਨੇ ਦੀ ਸੇਵਾ ਕੀਤੀ, ਤਾਂ ਉੱਥੇ ਉਸਨੇ ਮੰਦਰਾਂ ਤੇ ਮਸਜਿਦਾਂ ਲਈ ਵੀ ਸੋਨਾ ਦਾਨ ਦੇ ਵਿੱਚ ਦਿੱਤਾ। ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਕਿਸੇ ਵੀ ਧਰਮ ਦਾ ਕੋਈ ਵੀ ਵਿਅਕਤੀ ਆ ਜਾਂਦਾ ਸੀ, ਤਾਂ ਉਸ ਦਾ ਪੂਰਾ ਸਤਿਕਾਰ ਕੀਤਾ ਜਾਂਦਾ ਸੀ। 1805 ਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਅਫਗਾਨੀ ਇਲਾਕਾ ਜਿੱਤਿਆ, ਤਾਂ ਉੱਥੇ ਦਾ ਸਰਦਾਰ ਮਹਾਰਾਜਾ ਰਣਜੀਤ ਸਿੰਘ ਨਾਲ ਸੰਧੀ ਕਰਨਾ ਚਾਹੁੰਦਾ ਸੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਸੰਧੀ ਕਰਨ ਨੂੰ ਤਾਂ ਕਹਿ ਦਿੱਤਾ ਤੇ ਨਾਲ ਇੱਕ ਸ਼ਰਤ ਰੱਖ ਦਿੱਤੀ ਕਿ ਅਸੀਂ ਸੰਧੀ ਤਾਂ ਕਰਾਂਗੇ ਜੇਕਰ ਤੁਸੀਂ ਜੋ ਸਾਡੇ ਭਾਰਤ ਤੋਂ ਸੋਮਨਾਥ ਮੰਦਿਰ ਦੇ ਦਰਵਾਜ਼ੇ ਪੱਟ ਕੇ ਲੈ ਕੇ ਗਏ ਹੋ, ਉਹ ਸਾਨੂੰ ਵਾਪਸ ਕਰੋਗੇ। ਉਹ ਦਰਵਾਜ਼ੇ ਕਿਸੇ ਸਮੇਂ ਗਜਨੀ ਪੱਟ ਕੇ ਲੈ ਕੇ ਗਿਆ ਸੀ ਤੇ ਉਹਨਾਂ ਨੇ ਉਹ ਦਰਵਾਜ਼ੇ ਸੋਮਨਾਥ ਮੰਦਿਰ ਨੂੰ ਵਾਪਸ ਦਵਾਏ। ਮਹਾਰਾਜਾ ਰਣਜੀਤ ਸਿੰਘ ਨੇ ਭਾਈ ਸੰਗਤ ਸਿੰਘ ਨੂੰ ਆਪਣੇ ਖਜ਼ਾਨੇ ਦੇ ਪੂਰੇ ਪੈਸੇ ਦੇ ਕੇ ਜੋ ਉਹਨਾਂ ਕੋਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਲਗੀ ਸੀ, ਉਹ ਦਿੱਤੀ ਤੇ ਮਹਾਰਾਜਾ ਰਣਜੀਤ ਸਿੰਘ ਸਵੇਰੇ ਨਹਾ ਧੋ ਕੇ ਆਪਣਾ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਉਸ ਕਲਗੀ ਨੂੰ ਸਜਦਾ ਕਰਕੇ, ਮੱਥਾ ਟੇਕ ਕੇ ਆਪਣਾ ਕੰਮਕਾਰ ਸ਼ੁਰੂ ਕਰਦੇ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਧਰਮ ਤੋਂ ਬਾਹਰ ਮੋਰਨ ਨਾਂ ਦੀ ਇੱਕ ਮੁਸਲਮਾਨ ਕੁੜੀ ਨਾਲ ਵਿਆਹ ਕਰਵਾਇਆ, ਤਾਂ ਉਸ ਸਮੇਂ ਦੇ ਅਕਾਲ ਤਖਤ ਦੇ ਜਥੇਦਾਰ ਮਹਾਰਾਜਾ ਰਣਜੀਤ ਸਿੰਘ ਨੂੰ 100 ਕੋੜਿਆਂ ਦੀ ਸਜ਼ਾ ਦਿੱਤੀ ਤੇ ਐਡਾ ਵੱਡਾ ਬਾਦਸ਼ਾਹ ਹੋਣ ਦੇ ਬਾਵਜੂਦ ਵੀ ਮਹਾਰਾਜਾ ਰਣਜੀਤ ਸਿੰਘ ਉੱਥੇ ਚੱਲ ਕੇ ਗਏ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਹੱਥ ਜੋੜ ਕੇ ਖੜ ਗਏ ਤੇ ਕਿਹਾ, ਮੈਂ ਇਸ ਸਜ਼ਾ ਦਾ ਹੱਕਦਾਰ ਹਾਂ ਤੇ ਮੈਨੂੰ ਇਹ ਸਜ਼ਾ ਦਿੱਤੀ ਜਾਵੇ। ਮਹਾਰਾਜਾ ਰਣਜੀਤ ਸਿੰਘ ਦੀ ਇੰਨੀ ਵੱਡੀ ਹਲੀਮੀ ਦੇਖ ਕੇ ਉਸ ਸਮੇਂ ਦੇ ਸਿੱਖਾਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਜੋ ਸਜ਼ਾ ਸੀ, ਉਹ ਮਾਫ ਕਰ ਦਿੱਤੀ ਸੀ। ਮਹਾਰਾਜਾ ਰਣਜੀਤ ਸਿੰਘ ਆਪ ਭਾਵੇਂ ਕੋਰੇ ਅਨਪੜ੍ਹ ਸੀ, ਉਹਨਾਂ ਨੂੰ ਕੁਝ ਪੜ੍ਹਨਾ ਲਿਖਣਾ ਨਹੀਂ ਸੀ ਆਉਂਦਾ, ਪਰ ਉਹ ਪੰਜਾਬ ਦੇ ਹਰ ਇੱਕ ਵਿਅਕਤੀ ਨੂੰ ਪੜ੍ਹਾਉਣਾ ਚਾਹੁੰਦੇ ਸੀ। ਉਹਨਾਂ ਨੇ ਉਸ ਸਮੇਂ ਇੱਕ ਕਾਇਦਾ ਛਪਵਾਇਆ ਤੇ ਲਾਜ਼ਮੀ ਕਰਤਾ ਕਿ ਕਾਇਦਾ ਹਰ ਇੱਕ ਨੇ ਪੜ੍ਹਨਾ ਤੇ ਪੜ੍ਹ ਕੇ ਇਸ ਦੀਆਂ ਪੰਜ ਕਾਪੀਆਂ ਹੱਥ ਲਿਖਤ ਅੱਗੇ ਪੰਜ ਜਣਿਆਂ ਨੂੰ ਦੇਣਾ ਤੇ ਦਰਬਾਰ ਦੇ ਵਿੱਚ ਦਰਜ ਕਰਵਾਉਣਾ ਕਿ ਤੁਸੀਂ ਉਹ ਪੰਜ ਕਾਪੀਆਂ ਕਿਸ ਨੂੰ ਦਿੱਤੀਆਂ ਨੇ। ਤੇ ਮਹਾਰਾਜਾ ਰਣਜੀਤ ਸਿੰਘ ਜਿੱਥੇ ਵੀ ਗੁਰਦੁਆਰਾ ਸਾਹਿਬ ਜਾਂ ਮੰਦਰ ਮਸਜਿਦ ਬਣਾਉਂਦੇ ਸੀ, ਉਸ ਦੇ ਨਾਲ ਸਕੂਲ ਵੀ ਬਣਾਉਂਦੇ ਸੀ ਤਾਂ ਕਿ ਆਮ ਲੋਕ ਪੜ੍ਹ ਲਿਖ ਸਕਣ। ਮਹਾਰਾਜਾ ਰਣਜੀਤ ਸਿੰਘ ਦੀ ਜੋ ਫੌਜ ਸੀ, ਉਹ ਇਕੱਲੀ ਸਰਕਾਰੀ ਫੌਜ ਨਹੀਂ ਸੀ। ਮਹਾਰਾਜਾ ਰਣਜੀਤ ਸਿੰਘ ਨੇ ਲਾਜ਼ਮੀ ਕੀਤਾ ਹੋਇਆ ਸੀ ਕਿ ਹਰ ਪਿੰਡ-ਪਿੰਡ ਦੇ ਵਿੱਚ ਹਰੇਕ ਵਿਅਕਤੀ ਨੂੰ ਤਲਵਾਰਬਾਜ਼ੀ, ਘੋੜਸਵਾਰੀ ਆਉਣੀ ਚਾਹੀਦੀ ਆ, ਇਹ ਲਾਜ਼ਮੀ ਸੀ। ਉਸ ਸਮੇਂ ਜਦੋਂ ਇੰਗਲੈਂਡ ਦਾ ਇੱਕ ਰਾਜਾ ਸਰ ਚਾਰਲਸ ਮੈਟਕਾਫ ਭਾਰਤ ਦੇ ਵਿੱਚ ਆਇਆ, ਤਾਂ ਉਹ ਲਗਭਗ 6 ਮਹੀਨੇ ਪੰਜਾਬ ਦੇ ਵਿੱਚ ਰਿਹਾ। ਉਸਨੇ ਦੇਖਿਆ ਕਿ ਇੱਥੇ ਹਰ ਇੱਕ ਵਿਅਕਤੀ ਨੂੰ ਤੀਰਬਾਜ਼ੀ, ਘੋੜਸਵਾਰੀ ਤੇ ਤਲਵਾਰਬਾਜ਼ੀ ਆਉਂਦੀ ਆ। ਉਸਨੇ ਇਹ ਗੱਲ ਜਾ ਕੇ ਇੰਗਲੈਂਡ ਆਪਣੀ ਮਹਾਰਾਣੀ ਨੂੰ ਦੱਸਿਆ, ਜਿਸ ਦੇ ਕਾਰਨ ਹੀ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ 10 ਸਾਲ ਬਾਅਦ ਤੱਕ ਅੰਗਰੇਜ਼ ਸਿੱਖ ਰਾਜ ਵੱਲ ਨੂੰ ਝਾਕ ਨਹੀਂ ਸੀ ਸਕੇ। ਇਹਨਾਂ ਸਾਰੀਆਂ ਗੱਲਾਂ ਤੋਂ ਪਤਾ ਲੱਗਦਾ ਕਿ ਮਹਾਰਾਜਾ ਰਣਜੀਤ ਸਿੰਘ ਕਿੰਨਾ ਵੱਡਾ ਯੋਧਾ ਸੀ, ਕਿੰਨਾ ਦਿਆਲੂ ਸੀ, ਕਿੰਨਾ ਧਾਰਮਿਕ ਸੀ ਤੇ ਕਿੰਨਾ ਨਿਮਰ ਸੀ। ਹੁਣ ਗੱਲ ਕਰਦੇ ਹਾਂ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਬਾਰੇ। ਮਹਾਰਾਜਾ ਰਣਜੀਤ ਸਿੰਘ ਦਾ ਪਹਿਲਾ ਵਿਆਹ 9 ਸਾਲ ਦੀ ਉਮਰ ਵਿੱਚ ਮਹਿਤਾਬ ਕੌਰ ਨਾਲ ਸੰਨ 1789 ਨੂੰ ਹੋਇਆ ਸੀ ਤੇ ਮੁਕਲਾਵਾ 1796 ਵਿੱਚ ਗਿਆ ਸੀ। ਕੁਝ ਇਤਿਹਾਸਕਾਰਾਂ ਦਾ ਲਿਖਣਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ 20 ਵਿਆਹ ਹੋਏ ਸੀ ਤੇ ਕੁਝ ਇਤਿਹਾਸਕਾਰਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਸਿਰਫ ਪੰਜ ਵਿਆਹਾਂ ਨੂੰ ਤਵੱਜੋ ਦਿੱਤੀ ਆ। ਪਰ ਮਹਾਰਾਜਾ ਦਲੀਪ ਸਿੰਘ ਨੇ ਆਪਣੀ ਪਰਸਨਲ ਡਾਇਰੀ ਦੇ ਵਿੱਚ ਲਿਖਿਆ ਕਿ ਮੈਂ ਆਪਣੇ ਪਿਤਾ ਦੀਆਂ 46 ਰਾਣੀਆਂ ਦੇ ਵਿੱਚੋਂ ਇੱਕ ਰਾਣੀ ਦਾ ਪੁੱਤਰ ਹਾਂ। ਮਹਾਰਾਜਾ ਰਣਜੀਤ ਸਿੰਘ ਦੇ ਕੁੱਲ 10 ਪੁੱਤਰ ਸੀ। ਸਭ ਤੋਂ ਵੱਡੇ ਪੁੱਤਰ ਦਾ ਨਾਮ ਖੜਕ ਸਿੰਘ ਸੀ ਤੇ ਸਭ ਤੋਂ ਛੋਟੇ ਪੁੱਤਰ ਦਾ ਨਾਮ ਮਹਾਰਾਜਾ ਦਲੀਪ ਸਿੰਘ ਸੀ। ਹੁਣ ਗੱਲ ਕਰਦੇ ਹਾਂ ਮਹਾਰਾਜਾ ਰਣਜੀਤ ਸਿੰਘ ਦੇ ਅਖੀਰਲੇ ਸਮੇਂ ਦੀ। ਮਹਾਰਾਜਾ ਰਣਜੀਤ ਸਿੰਘ ਦੀ ਮੌਤ 27 ਜੁਲਾਈ 1839 ਨੂੰ ਲਾਹੌਰ ਦੇ ਵਿੱਚ ਸੁੱਤੇ ਪਿਆਂ ਦੀ ਹੋਈ ਸੀ। ਇਸੇ ਦਿਨ ਹੀ ਸਿੱਖ ਰਾਜ ਦਾ ਸੂਰਜ ਹਮੇਸ਼ਾ ਲਈ ਡੁੱਬ ਗਿਆ ਸੀ। ਇਹ ਸੀ ਮਹਾਰਾਜਾ ਰਣਜੀਤ ਸਿੰਘ ਦੀ ਜੀਵਨੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਸ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।